ਮੰਨ ਲਓ ਪੰਦਰਾਂ ਹਜ਼ਾਰ ਦੀ ਅਲਮਾਰੀ ਹੈ, ਗਿਆਰਾਂ ਹਜ਼ਾਰ ਕੈਸ਼ਬੈਕ ਆ ਗਿਆ ਤਾਂ ਚਾਰ ਹਜ਼ਾਰ ਦੀ ਪਊਗੀ।
ਇਹ ਨਹੀਂ ਪਤਾ ਤੁਸੀਂ ਫਰਿੱਜ ਲੈਣ ਆਏ ਹੋ ਜਾਂ ਵੱਡਾ ਬੈੱਡ ਲੈਣ ਆਏ ਹੋ, ਕੋਈ ਤੁਹਾਨੂੰ ਗਿਆਰਾਂ ਹਜ਼ਾਰ ਰੁਪਏ ਨਿਕਲਿਆ ਵੀ।
ਉਹਨਾਂ ਲਈ ਇਹ ਸਿਰਫ ਚਾਰ ਹਜ਼ਾਰ ਅੱਠ ਸੌ ਦੀ ਵਾਸ਼ਿੰਗ ਮਸ਼ੀਨ ਕਰ ਦਿੱਤੀ।
ਜੀ
ਹੀਟਰ ਅਸੀਂ ਹਰ ਮਹੀਨੇ ਹੀ ਫ੍ਰੀ ਵੀ ਕੱਢਦੇ ਹਾਂ, ਹਰ ਮਹੀਨੇ ਕੱਢਦੇ ਹਾਂ।
ਲਾ ਲਓ ਘਰਾਂ ਚ ਇਹਨਾਂ ਨੂੰ ਚੱਕ ਚੱਕ ਕਮਰੇ ਚ
ਕੁਰਸੀ ਦੀ ਗਾਰੰਟੀ ਹੋਊਗੀ, ਟੁੱਟ ਜੇ ਫੁੱਟ ਜੇ ਕੁੱਟ ਜੇ ਸਾਡੇ ਕੋਲੇ ਵਾਪਸ ਕਰ ਦਿਓ, ਚਾਲੀ ਮਹੀਨਿਆਂ ਦੀ ਗਾਰੰਟੀ ਹੈ ਕੁਰਸੀ ਦੀ।
ਕਰਤਾ ਅੱਜ
ਇਹ ਵੀ ਸਮਾਨ ਸਰ ਇੱਕ ਹਜ਼ਾਰ ਦਾ ਜੇ ਲੈ ਗਿਆ, ਉਹਨਾਂ ਨੂੰ ਇਹ ਸਕੂਟਰੀ ਦਾ ਕੂਪਨ ਵੀ ਮਿਲਣਾ ਹੈ, ਏਅਰ ਫਰਾਇਰ ਵੀ ਮਿਲਣਾ ਹੈ ਔਰ ਮੋਟਰਸਾਈਕਲ ਦਾ ਵੀ ਔਰ ਗੋਲਡ ਕੋਇਨ ਦਾ।
ਜੀ। ਪਲੈਟੀਨਾ ਸੋਨਾ ਵੀ ਨਿਕਲਾ। ਉਹ ਮੈਂ ਦੇਖਣਾ ਜੀ, ਹੁਣ ਮੈਨੂੰ ਦਿਖਾਓ ਵੀ ਆਹ ਤੁਹਾਡਾ ਬੈੱਡ ਅਲਮਾਰੀ ਕਿੱਥੇ ਵਗ ਗਿਆ ਜੀ, ਕਿੱਥੇ ਆਹ ਧੀਆਂ ਭੈਣਾਂ ਦਾ ਵਿਆਹ ਹੋਈ ਜਾਂਦਾ ਜੀ ਇੱਧਰ ਸਮਾਧਾਂ ਤੇ।
ਤੁਹਾਨੂੰ ਮੈਂ ਲੈ ਕੇ ਚੱਲਦਾ ਜੋ ਨਾਲ ਕਨੇ ਉੱਥੇ ਦੇ ਇਹ ਉਹ ਵਿਆਹ ਹੋਈ ਜਾਂਦੇ ਨੇ, ਕਿਉਂਕਿ ਆਪਣਾ ਜਿਹੜਾ ਸਮਾਨ ਆ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਇਸ ਪੰਡਾਲ ਦੇ ਵਿੱਚ।
ਅੱਛਾ, ਜਿਹੜਾ ਉਰੇ ਪਹੁੰਚਿਆ
ਜੇ ਵਧੀਆ ਕੁਆਲਿਟੀ ਇੰਨਾ ਸਸਤਾ ਹੁੰਦਾ ਤਾਈਓ ਇੱਥੇ ਜਿਹੜੀ ਸੰਗਤ ਹੈ ਸਾਡੇ ਸਟੋਰਾਂ ਤੇ ਪਹੁੰਚਦੀ।
ਜੀ
ਸੱਤਰ ਹਜ਼ਾਰ ਖਰਚਾ ਆਇਆ, ਸੱਤਰ ਹਜ਼ਾਰ ਚ ਹੀ ਦੇਣਾ ਉਲਟਾ।
ਆਇਆ ਤੇ ਉਨੀ ਦਿੱਤਾ ਜੀ।
ਹਾਂ, ਹਰੇਕ ਇੱਕ ਸੌ ਇੱਕ ਜਿਹੜੇ ਧੀ ਆ ਗਈ ਉੱਥੇ ਉਹਨੂੰ ਗਿਆਰਾਂ ਹਜ਼ਾਰ ਰੁਪਏ ਨਾਲ ਸ਼ਗਨ ਦੇਣਾ।
ਹੂੰ ਨਹੀਂ, ਇਹ ਤਾਂ ਫਿਰ ਬਹੁਤ ਸਸਤਾ ਰਹੇਗਾ, ਉਨਾਹਠ ਹਜ਼ਾਰ ਦੀ ਰਹੇਗੀ।
ਨਾਟ।
ਭੀਖੀ, ਭਵਾਨੀਗੜ੍ਹ, ਮੋਰਿੰਡਾ, ਸਰਹਿੰਦ ਸਮਾਨ ਸਸਤੇ ਰੇਟ ਤੇ ਖਰੀਦਣ ਲਈ ਤਿਆਰ ਹੋ ਜਾਓ ਸਾਰੇ ਪਿੰਡ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਾਰੇ ਕਿਤੇ ਇਹੀ ਸਕੀਮ ਆ ਜੀ।
ਸਾਰੇ ਕਿਤੇ ਇਹੀ ਹੈ, ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ। ਤੁਸੀਂ ਪੁੱਛਿਆ ਸਾਰੇ ਕਿਤੇ ਸਕੀਮ ਇਹੀ ਹੈ।
ਧੀਆਂ ਭੈਣਾਂ ਦਾ ਵੱਡਾ ਫਾਇਦਾ ਹੋਣ ਜਾ ਰਿਹਾ
ਕੋਈ ਵੀ ਸਮਾਨ ਸਰ ਇੱਕ ਹਜ਼ਾਰ ਦਾ ਜੇ ਲੈ ਗਿਆ, ਉਹਨਾਂ ਨੂੰ ਇਹ ਸਕੂਟਰੀ ਦਾ ਕੂਪਨ ਵੀ ਮਿਲਣਾ ਹੈ, ਏਅਰ ਫਰਾਇਰ ਵੀ ਮਿਲਣਾ ਹੈ ਔਰ ਮੋਟਰਸਾਈਕਲ ਦਾ ਵੀ ਔਰ ਗੋਲਡ ਕੋਇਨ ਦਾ, ਸੋਨੇ ਦਾ।
ਜੀ। ਪਲੈਟੀਨਾ ਸੋਨਾ ਵੀ ਨਿਕਲ ਸਕਦਾ ਜੀ, ਨਿਕਲੂਗਾ।
ਇਹ ਸਾਰਿਆਂ ਨਿਕਲ ਨਿਕਲ ਸਕਦਾ। ਕੀ ਦਾ ਮਤਲਬ ਹੈ ਜੀ? ਆ ਹੁਣ ਧਨੌਲੇ ਸਕੂਟਰੀ ਨਿਕਲੀ ਆ, ਬਲਜਿੰਦਰ ਸਿੰਘ ਇੱਕ ਆਰਓ ਲੈ ਕੇ ਗਿਆ ਸੀ ਇਕੱਤੀ ਸੌ ਨੱਬੇ ਦਾ।
ਲੈ ਵੀ ਆਪਾਂ ਪ੍ਰੂਫਾਂ ਸਹਿਤ ਗੱਲ ਕਰਾਂਗੇ, ਭਾਵੇਂ ਸਾਨੂੰ ਲਵੇ ਕਿਸੇ ਪਿੰਡ ਜਾ ਕੇ ਦੇਖਣਾ ਪਈ, ਇਹ ਵੀਡੀਓ ਤੁਸੀਂ ਪੂਰੀ ਦੇਖਿਓ
ਹੁਣ ਤੁਸੀਂ ਡਾਈਨਿੰਗ ਟੇਬਲ ਦੀ ਲਾ ਲਓ, ਕੋਈ ਜਾਣਕਾਰੀ ਨਹੀਂ ਦਿੰਦਾ ਇਸ ਚੀਜ਼ ਦੀ।
ਜੀ।
ਤੁਸੀਂ ਬੈਠੋ ਇੱਥੇ, ਬੈਠ ਕੇ ਚਾਹ ਪਾਣੀ ਪੀਓ।
ਕਿਆ ਮਜ਼ਬੂਤ ਆ
ਪੈਂਤੀ ਪੈਂਤੀ ਹਜ਼ਾਰ ਰੁਪਇਆ ਲੱਗਦਾ, ਇਹ ਸਿਰਫ ਬਾਰਾਂ ਸੌ ਪੰਜਾਹ ਰੁਪਏ ਦਾ ਡਾਈਨਿੰਗ ਟੇਬਲ ਮਿਲ ਜੂ।
ਜੀ। ਧੁੱਪ ਮੀਂਹ ਕਣੀ ਦਾ ਕੋਈ ਵੀ ਇਹਦੇ ਉੱਤੇ ਅਸਰ ਨਹੀਂ, ਬਾਹਰੇ ਧਰੋ ਚਾਹੇ ਅੰਦਰ ਧਰੋ ਜੀ।
ਹਾਂ, ਕੁਰਸੀਆਂ ਜਿਹੜੀਆਂ ਮਰਜ਼ੀ ਲਵਾ ਲਓ ਨਾਲ, ਔਰ ਕੁਰਸੀ ਦੀ ਗਾਰੰਟੀ ਹੋਊਗੀ।
ਲੈ ਵੀ ਸਰਤ ਅੱਜ
ਟੁੱਟ ਜੇ ਫੁੱਟ ਜੇ ਕੁੱਟ ਜੇ ਸਾਡੇ ਕੋਲੇ ਵਾਪਸ ਕਰ ਦਿਓ, ਚਾਲੀ ਮਹੀਨਿਆਂ ਦੀ ਗਾਰੰਟੀ ਹੈ ਕੁਰਸੀ ਦੀ।
ਅੱਜ ਸਰ ਮੰਨ ਲਓ ਇਹਨਾਂ ਤੇ ਜੇ ਆਪਾਂ ਕੋਈ ਵਾਸ਼ਿੰਗ ਮਸ਼ੀਨਾਂ ਦੀ ਗੱਲ ਕਰਦੇ ਆ, ਕੱਲਾ ਕੱਲਾ ਸਮਾਨ ਆਪਣੇ ਕੋਲੇ ਉਪਲਬਧ ਆ ਜੀ।
ਹੁਣ ਗਰੀਬ ਆਦਮੀ ਹੈ ਜੀ, ਦੋ ਮੀਆਂ ਬੀਬੀ ਰਹਿੰਦੇ ਨੇ ਹਨਾ, ਵਿਚਾਰਾ ਪੰਦਰਾਂ ਹਜ਼ਾਰ ਦਸ ਹਜ਼ਾਰ ਵਾਸ਼ਿੰਗ ਮਸ਼ੀਨ ਤੇ ਨਹੀਂ ਲਾ ਸਕਦਾ।
ਜੀ ਹਾਂ, ਦਸ ਹਜ਼ਾਰ ਘੱਟ ਤੋਂ ਘੱਟ ਆਉਂਦੀ ਆ।
ਉਹਨਾਂ ਲਈ ਇਹ ਸਿਰਫ ਚਾਰ ਹਜ਼ਾਰ ਅੱਠ ਸੌ ਦੀ ਵਾਸ਼ਿੰਗ ਮਸ਼ੀਨ ਕਰ ਦਿੱਤੀ, ਸਿਰਫ ਚਾਰ ਹਜ਼ਾਰ ਅੱਠ ਸੌ ਦੀ ਵਾਸ਼ਿੰਗ ਮਸ਼ੀਨ ਆ।
ਲੈ ਮਿੱਤਰੋ ਆਹ ਚੱਕ ਲਓ, ਕੱਪੜੇ ਧੋਊ ਪੂਰੇ ਫੁੱਲ ਵਧੀਆ
ਹਾਂਜੀ, ਜਿਹੜੇ ਚਾਰ ਮੈਂਬਰ ਵੱਧ ਨੇ ਉਹਨੂੰ ਆਫਰ ਦੇ ਕੇ ਕੱਟ ਕਟਾ ਕੇ ਸਿਰਫ ਵੈਸਟਰਨ ਦੀ ਵਾਸ਼ਿੰਗ ਮਸ਼ੀਨ ਸੱਤ ਕਿਲੋ ਦੀ ਛੇ ਹਜ਼ਾਰ ਅੱਠ ਸੌ ਦੀ,
ਜੀ। ਨਹੀਂ ਇਹ ਕੱਟ ਕੇ ਆ ਤੁਸੀਂ ਇੰਨੇ ਦੀ ਕੱਟ ਦੋਗੇ ਵਿੱਚੋਂ ਆ ਪੱਚੀ ਸੌ ਰੁਪਏ ਦੀ ਚੱਲੇ ਨਾ ਚੱਲੇ।
ਉਹਦੀ ਪੁਰਾਣੀ ਪੁਰਾਣੀ ਆਫਰ ਦੇ ਕੇ ਸਾਰਾ ਕੁਝ ਛੇ ਹਜ਼ਾਰ ਅੱਠ ਸੌ ਦੀ ਹਾਂ ਵਿਦ ਗਾਰੰਟੀ ਮਿਲੂਗੀ।
ਹਾਂ
ਆ ਦੇਖੋ, ਪੰਜ ਸਾਲ ਦੀ ਜਿਹੜੀ ਮੋਟਰ ਦੀ ਗਾਰੰਟੀ ਹੈ ਹਨਾ।
ਲੈ ਵੀ ਮਸ਼ੀਨਾਂ ਵੱਡੀ ਤੋਂ ਵੱਡੀਆਂ, ਛੋਟੇ ਤੋਂ ਛੋਟੀਆਂ ਪਈਆਂ ਨੇ ਜੀ।
ਵਰਲਪੂਲ ਦੀ ਲੈ ਲਓ, ਪੈਨਾਸੋਨਿਕ ਦੀ ਲੈ ਲਓ, ਵੈਸਟਰਨ ਦੀ ਲੈ ਲਓ, ਵੀ ਪੀ ਐਲ ਦੀ ਲੈ ਲਓ, ਹਰ ਜਿਹੜਾ ਬ੍ਰਾਂਡ ਹੈ ਤੁਹਾਨੂੰ ਇੱਥੇ ਮਿਲ ਜੂਗਾ।
ਜੀ
ਐਲਈਡੀਆਂ ਤੇ ਵੀ ਇੱਕ ਵਾਰੀ ਨਜ਼ਰ ਮਰਵਾ ਦਿਓ।
ਹਾਂ
ਸਾਡੇ ਕੋਲੇ ਸਸਤੀ ਤੋਂ ਸਸਤੀ ਐਲਈਡੀ ਛੇ ਹਜ਼ਾਰ ਪੈਂਹਠ ਸੌ ਤੋਂ ਸਟਾਰਟ ਹੋ ਜਾਂਦੀ ਹੈ।
ਜੀ।
ਵੱਡੀ ਉਹ ਜਿਹੜੀ ਮਰਜ਼ੀ ਲੈ ਲੇ, ਬੱਤੀ ਇੰਚ ਲੈ ਲੇ, ਤਰਤਾਲੀ ਲੈ ਲੇ, ਪਚਵੰਜਾ ਲੈ ਲਓ, ਉਹਦਾ ਪੁਰਾਣਾ ਟੀਵੀ ਕੱਟਿਆ ਜਾਊਗਾ।
ਨਹੀਂ, ਇਹਦੇ ਵਿੱਚ ਪੁਰਾਣਾ ਕੋਈ ਕੱਟਾ ਜਾਊ ਟੀਵੀ ਟੂਵੀ ਇਹਨਾਂ 'ਚ?
ਔਰ ਇਕੱਤੀ ਮਾਰਚ ਤੋਂ ਬਾਅਦ ਇਹਦੇ ਉੱਤੇ ਇੱਕ ਮੋਟਰਸਾਈਕਲ ਦਾ ਕੂਪਨ ਦੇ ਰਹੇ ਹਾਂ। ਵਿਸਾਖੀ ਤੇ ਮੋਟਰਸਾਈਕਲ ਦਾ ਜਿਹੜਾ ਕੂਪਨ ਹੈ ਉਹ ਫ੍ਰੀ ਚ ਮਿਲ ਰਿਹਾ।
ਹਾਂਜੀ ਹਾਂਜੀ, ਲੋਹੜੀ ਆ ਗਈ, ਲੋਹੜੀ।
ਉਦੋਂ ਪਹਿਲਾਂ ਆ ਜੀ ਲੋਹੜੀ, ਲੋਹੜੀ ਤੇ ਏਅਰ ਫਰਾਇਰ ਕੱਢ ਰਿਹਾ। ਹੁਣ ਇਹ ਧਨੌਲੇ ਦਾ ਬੰਦਾ ਇਕੱਤੀ ਸੌ ਨੱਬੇ ਦਾ ਆਰਓ ਲੈ ਕੇ ਤੀ, ਨਾਲ ਉਹਨੂੰ ਕੀ ਨਿਕਲੇ?
ਹਾਂ,
ਇਲੈਕਟ੍ਰਿਕ ਸਕੂਟਰੀ ਨਿਕਲੇ।
ਇਹ ਫਰਿੱਜ ਪਏ ਨੇ ਡਬਲ ਡੋਰ, ਸਿੰਗਲ ਡੋਰ, ਵੱਡੇ ਤੋਂ ਵੱਡਾ ਜੀ ਸਰ, ਹਨਾ
ਸਰ ਹਰ ਵੱਡੀ ਤੋਂ ਵੱਡੀ ਆਈਟਮ, ਛੋਟੀ ਤੋਂ ਛੋਟੀ ਆਈਟਮ, ਹਰ ਚੀਜ਼ ਤੁਹਾਨੂੰ ਮਿਲ ਜੂਗੀ। ਹੀਟਰਾਂ ਤੇ ਤੁਸੀਂ ਨਜ਼ਰ ਮਾਰ ਲਓ, ਹੁਣ ਹੀਟਰਾਂ ਦਾ ਜ਼ਮਾਨਾ ਹੈ।
ਜੀ?
ਹੀਟਰ ਅਸੀਂ ਹਰ ਮਹੀਨੇ ਹੀ ਫ੍ਰੀ ਵੀ ਕੱਢਦੇ ਹਾਂ, ਹਰ ਮਹੀਨੇ ਕੱਢਦੇ ਹਾਂ, ਹਰ ਮਹੀਨੇ।
ਲਾ ਲਓ ਘਰਾਂ ਚ ਇਹਨਾਂ ਨੂੰ, ਚੱਲ ਚ ਕਮਰੇ 'ਚ। ਹਾਂ ਜੀ।
ਜਿਹੜਾ ਬੰਦਾ ਉਰੇ ਆ ਗਿਆ, ਨਾਲ ਹੀਟਰ ਦਾ ਕੂਪਨ ਉਹਨੂੰ ਫ੍ਰੀ ਮਿਲੂਗਾ, ਏਅਰ ਫਰਾਇਰ ਦਾ ਕੂਪਨ ਫ੍ਰੀ ਮਿਲੂਗਾ, ਸੋਨੇ ਦੇ ਸਿੱਕੇ ਦਾ ਫ੍ਰੀ ਮਿਲੂਗਾ, ਮੋਟਰਸਾਈਕਲ ਦਾ ਫ੍ਰੀ ਮਿਲੂਗਾ, ਸਕੂਟਰੀ ਦਾ ਫ੍ਰੀ ਮਿਲੂਗਾ। ਨਾਲ ਹੀਟਰ ਹਰ ਮਹੀਨੇ ਕੱਢਣਾ ਹੀ ਕੱਢਣਾ।
ਨਹੀਂ, ਜਿਵੇਂ ਆਹ ਵੱਡੇ ਫਰਿੱਜ ਨੇ ਇਹਨਾਂ ਤੇ ਕੋਈ ਕੈਸ਼ ਬੈਕ ਵੀ ਲਿਖਿਆ ਹੋਇਆ, ਕਹਿੰਦੇ ਤੁਸੀਂ ਪੈਸੇ ਵੀ ਦੇ ਮਿਲ ਜਾਂਦੇ। ਜੇ ਹੁਣ ਵੀਹ ਹਜ਼ਾਰ ਦਾ, ਤੀਹ ਹਜ਼ਾਰ ਦਾ ਫਰਿੱਜ ਆ ਜੀ।
ਉਹ ਮੈਂ ਤੁਹਾਨੂੰ ਕਾਊਂਟਰ ਤੇ ਦੱਸਦਾ ਹੀ ਜਾ ਕੇ।
ਜੀ।
ਪੰਜ ਸੌ ਤੋਂ ਲੈ ਕੇ ਅਪ ਟੂ ਗਿਆਰਾਂ ਹਜ਼ਾਰ ਤੱਕ ਕੈਸ਼ਬੈਕ ਜੇ ਕਟਾਉਣ ਨੂੰ ਕੋਈ ਆਈਟਮ ਨਹੀਂ ਹੈਗੀ, ਉਹਨੂੰ ਆਉਣਾ ਹੀ ਆਉਣਾ ਗਰੰਟੀ ਨਾਲ। ਅਲਮਾਰੀਆਂ ਤੇ ਇੱਕ ਵਾਰੀ ਸਿਰੇ ਤੱਕ ਨਜ਼ਰ ਮਰਵਾ ਦਿਓ ਜੀ, ਔਰ ਇੱਕ ਤੋਂ ਇੱਕ ਅਲਮਾਰੀ ਪਈ ਹੈ।
ਲੈ ਮਿੱਤਰੋ, ਚੈੱਕ ਕਰੀ ਚੱਲੋ। ਆ ਪੁਰਾਣਾ ਕਟਾਉਣ ਨੂੰ ਹੈ ਨਹੀਂ ਤੁਹਾਡੇ ਕੋਲ ਟੁੱਟਿਆ?
ਹਾਂਜੀ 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 ਹਾਂ ਬਿਲਕੁਲ।
ਲੈ ਵੀ ਮਿੱਤਰੋ, ਜੇ ਤੁਹਾਡੇ ਕੋਲ ਟੁੱਟੀ ਅਲਮਾਰੀ ਨਹੀਂ, ਉਹ ਜੇ ਤਾਂ ਹੈਗੀ ਹੈ ਤਾਂ ਪੰਜ ਹਜ਼ਾਰ ਦੇ ਉਰੇ ਕੱਟ ਦੇਣਗੇ, ਜੇ ਨਹੀਂ ਹੈਗੀ ਇੱਕੀ ਸੌ ਤੋਂ ਤੁਹਾਨੂੰ ਗਿਆਰਾਂ ਹਜ਼ਾਰ ਰੁਪਏ ਵੀ ਮਿਲ ਸਕਦਾ ਆਹ ਅਲਮਾਰੀ ਖਰੀਦਣ ਤੇ
ਮੰਨ ਲਓ ਪੰਦਰਾਂ ਹਜ਼ਾਰ ਦੀ ਅਲਮਾਰੀ ਹੈ, ਗਿਆਰਾਂ ਹਜ਼ਾਰ ਕੈਸ਼ਬੈਕ ਆ ਗਿਆ ਤਾਂ ਚਾਰ ਹਜ਼ਾਰ ਦੀ ਪਊਗੀ।
ਜੀ।
ਇਸੇ ਤਰ੍ਹਾਂ ਇਹ ਬੈੱਡਾਂ ਤੇ ਇੱਕ ਵਾਰੀ ਨਜ਼ਰ ਮਰਾ ਦਿਓ, ਇੰਨੇ ਲਗਜ਼ਰੀ ਬੈੱਡ, ਮੈਂ ਕਹਿੰਦਾ ਸਰ ਸੌਂ ਜਾਂਦਾ ਜਦੋਂ ਬੰਦਾ ਇਹੋ ਜਿਹਾ ਲਾਟੂ ਜਿਹਾ ਉੱਪਰ ਲੱਗਿਆ ਹੁੰਦਾ ਨਾ, ਭੁੱਖ ਲਹਿੰਦੀ ਆ
ਹਾਂਜੀ ਜੀ। ਲੈ ਵੀ ਸੱਜਣੋ, ਸਰਾਂ ਨੂੰ ਤਾਂ ਆਪ ਹੀ ਫੀਲ ਆਉਂਦਾ ਵਧੀਆ ਚੀਜ਼ ਦਾ।
ਬੰਦਾ ਦੇਖਦਾ। ਤੇ ਹੁਣ ਤੁਹਾਨੂੰ ਇੱਕ ਧੀਆਂ ਭੈਣਾਂ ਦੇ ਲਈ, ਪੂਰੇ ਪੰਜਾਬ ਵਾਸੀਆਂ ਲਈ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਆਹ ਪਲ ਮਿਸ ਨਾ ਕਰਿਓ, ਤੁਹਾਨੂੰ ਇਹੀ ਚੀਜ਼ ਦਿਖਾਵਾਂਗੇ, ਇਹੋ ਜਿਹਾ ਰੇਟ ਦੇਵਾਂਗੇ, ਪੂਰੇ ਪੰਜਾਬ 'ਚ ਤਾਂ ਉਹ ਹੈ ਹੀ ਨਹੀਂ ਮਿਲੂ।
ਸਰ ਜਦੋਂ ਆਪਾਂ ਇਹਨੂੰ ਤਿਆਰ ਕਰਦੇ ਹਾਂ ਤੇ ਮਟੀਰੀਅਲ ਲੱਗਦਾ, ਇਹਦੇ ਉੱਤੇ ਲੇਬਰ ਲੱਗਦੀ ਹੈ, ਇਹਦੇ ਉੱਤੇ ਬਿਜਲੀ ਖਰਚ ਹੁੰਦੀ ਹੈ, ਸਾਰਾ ਖਰਚਾ ਆਉਂਦਾ।
ਹਾਂ ਹਾਂਜੀ ਹਾਂਜੀ
ਸਾਡਾ ਸੱਤਰ ਹਜ਼ਾਰ ਰੁਪਏ ਤੇ ਖਰਚਾ ਆਉਂਦਾ।
ਹਾਂ
ਗਿਆਰਾਂ ਆਈਟਮਾਂ ਨੇ, ਇੱਕ ਵਾਰੀ ਮੈਂ ਸਿਰੇ ਤੋਂ ਦਿਖਾ ਦਾਂ।
ਹਾਂ, ਇੱਕ ਅਲਮਾਰੀ ਹੈ ਵਧੀਆ, ਵਿੱਚ ਹੀ ਸ਼ੀਸ਼ਾ ਲੱਗਾ ਹੋਇਆ, ਡਰੈਸਿੰਗ।
ਇਹ ਅਲਮਾਰੀ ਆ ਗਈ, ਵਿੱਚ ਸੀਸਾ ਲੱਗਿਆ ਹੋਇਆ, ਉਸ ਤੋਂ ਬਾਅਦ ਨਾਲ ਹੀ ਡਰੈਸਿੰਗ ਆ ਜਾਂਦਾ, ਦੂਜਾ ਤੀਜਾ ਪ੍ਰੈਸ ਟੇਬਲ ਆ ਜਾਂਦਾ, ਚੌਥੀ ਪ੍ਰੈਸ ਆ ਜਾਂਦੀ ਹੈ, ਪੰਜਵਾਂ ਐਲ ਈ ਡੀ ਕੱਪ ਬੋਰਡ ਆ ਜਾਂਦਾ, ਛੇਵੀਂ ਐਲ ਈ ਡੀ ਆ ਜਾਂਦੀ ਹੈ, ਸੱਤਵਾਂ ਸ਼ੂ ਰੈਕ ਆ ਜਾਂਦਾ, ਅੱਠਵਾਂ ਸੌਰੀ ਸੋਫਾ ਆ ਜਾਂਦਾ ਫਾਈਵ ਸੀਟਰ, ਨੌਵਾਂ ਆ ਜਾਂਦਾ ਨਾਲ ਟੇਬਲ ਥ੍ਰੀ ਡੀ ਟੇਬਲ, ਦਸਵੇਂ ਆ ਜਾਂਦੇ ਨੇ ਗੱਦੇ, ਔਰ ਗਿਆਰ੍ਹਵਾਂ ਆ ਜਾਂਦਾ ਇੰਨਾ ਲਗਜ਼ਰੀ ਵਧੀਆ ਬੈੱਡ।
ਹਾਂਜੀ, ਇਹ 'ਚ ਵੀ ਸ਼ੀਸ਼ਾ, ਸਮਾਨ ਸਮੂਨ ਰੱਖਣ ਨੂੰ ਦਰਾਜ ਨੇ। ਵਧੀਆ ਪ੍ਰੈਸ ਟੇਬਲ ਜੀ। ਜੀ ਹਾਂਜੀ, ਵਾਹ ਜੀ। ਜੁੱਤੇ ਰੱਖੋ। ਸੋਫਾ ਆ ਜਾਂਦਾ ਪੰਜ ਸੀਟਾਂ ਜੀ। ਜੀ।
ਪੂਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ, ਹਿਮਾਚਲ 'ਚ ਕਿਤੇ ਘੁੰਮ ਲਓ, ਇਹ ਸੱਤਰ ਹਜ਼ਾਰ ਸਾਡਾ ਇਹ ਤੇ ਖਰਚਾ ਆ
ਤੁਸੀਂ ਸਵਾ ਲੱਖ ਮੰਗੋਗੇ ਤਾਂ ਹੁਣ ਜੀ।
ਨਾ। ਸਾਡੇ ਮਾਲਕ ਕਹਿੰਦੇ ਜੇ ਧੀ ਭੈਣ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਹਨਾ।
ਜੀ
ਜਿਹੜਾ ਫਾਦਰ ਇਸ ਵੀਡੀਓ ਨੂੰ ਦੇਖ ਰਿਹਾ ਜਾਂ ਜਿਹੜਾ ਭਰਾ ਇਸ ਵੀਡੀਓ ਨੂੰ ਦੇਖ ਰਿਹਾ, ਉਹ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇ, ਔਰ ਇਹ ਜਿਹੜੀ ਵੀਡੀਓ ਹੈ ਹਰ ਘਰ ਤੱਕ ਪਹੁੰਚੇ, ਗਰੀਬ ਆਦਮੀ ਤੱਕ।
ਜੀ,
ਇਹ ਤੋਂ ਕੋਈ ਕਮਾਈ ਨਹੀਂ ਕਰਨੀ ਜੀ। ਸੱਤਰ ਹਜ਼ਾਰ ਖਰਚਾ ਆਇਆ, ਸੱਤਰ ਹਜ਼ਾਰ ਚ ਹੀ ਦੇਣਾ ਉਲਟਾ।
ਆਇਆ ਤੇ ਉਨੀ ਦਿੱਤਾ
ਹਾਂ, ਹਰ ਸਟੋਰ ਸਾਡਾ, ਚਾਹੇ ਉਹ ਸਰਹੰਦ ਹੈ, ਮੋਰਿੰਡਾ, ਭੀਖੀ ਹੈ, ਭਵਾਨੀਗੜ੍ਹ ਹੈ, ਹਰੇਕ ਇੱਕ ਸੌ ਇੱਕ ਜਿਹੜੇ ਧੀ ਆ ਗਈ ਉੱਥੇ ਉਹਨੂੰ ਗਿਆਰਾਂ ਹਜ਼ਾਰ ਰੁਪਏ ਨਾਲ ਸ਼ਗਨ ਦੇਣਾ।
ਜੀ। ਹੂੰ, ਨਹੀਂ, ਇਹ ਤਾਂ ਫਿਰ ਬਹੁਤ ਸਸਤਾ ਰਹੇਗਾ, ਉਨਾਹਠ ਹਜ਼ਾਰ ਦੀ ਰਹਿ ਗਈ ਉਸ ਹਿਸਾਬ ਨਾਲ ਤਾਂ ਹੈ ਜੀ।
ਉਨਾਹਠ ਹਜ਼ਾਰ ਦਾ ਹੀ ਰਹਿ ਗਿਆ ਜੀ।
ਗਿਆਰਾਂ ਹਜ਼ਾਰ ਉਹ ਧੀ ਨੂੰ ਪੈਸੇ ਵੀ ਦੇਣੇ ਨੇ।
ਹਾਂਜੀ, ਇਸ ਕਰਕੇ ਸਾਡੇ ਮਾਲਕਾਂ ਨੇ ਕਿਹਾ ਜਿਹੜੀ ਪੰਜਾਬ ਦੀ ਧੀ ਹੈ ਉਹ ਸਾਡੀ ਵੀ ਧੀ ਹੈ, ਇਹਦੇ ਵਿੱਚੋਂ ਕੋਈ ਕਮਾਈ ਨਹੀਂ ਕਰਨੀ। ਸੱਤਰ ਹਜ਼ਾਰ ਦਾ ਤੇ ਖਰਚਾ ਆਇਆ, ਸੱਤਰ ਚ ਹੀ ਦੇ ਦੇਣਾ, ਗਿਆਰਾਂ ਹਜ਼ਾਰ ਨਾਲ ਸ਼ਗਨ ਸਕੀਮ ਦੇ ਦੇਣੀ ਹੈ।
ਲੈ ਵੀ ਆਹ ਸ਼ੋਰੂਮ ਵਾਲੇ ਧੀਆਂ ਭੈਣਾਂ ਲਈ ਵੱਡੇ ਆਫਰ ਲਾਤੇ, ਮੰਨ ਲਓ ਕੁਛ ਕਮਾਈ ਨਹੀਂ ਰਹੇ। ਮੈਂ ਤਾਂ ਪਹਿਲੀ ਵਾਰ ਦੇਖ ਕੇ ਹੈਰਾਨ ਹੋਇਆ, ਤੁਹਾਨੂੰ ਸਾਰਾ ਫਰਨੀਚਰ ਦਾ ਸਮਾਨ ਦੇਤਾ, ਦੋ ਚਾਰ ਕਮਰੇ ਭਰ ਜਾਣਗੇ ਇਹਦੇ ਨਾਲ ਜੀ।
ਤੁਸੀਂ ਮੈਨੂੰ ਹੁਣ ਪੁੱਛ ਰਹੇ ਤੇ ਵੀ ਕਿਤੇ ਜਾਂਦਾ ਸਮਾਨ,
ਹਾਂ ਹਾਂ, ਉਹ ਮੈਂ ਦੇਖਣਾ ਜੀ। ਹੁਣ ਮੈਨੂੰ ਐਂ ਦਿਖਾਓ ਵੀ ਆਹ ਤੁਹਾਡਾ ਬੈੱਡ ਅਲਮਾਰੀ ਕਿੱਥੇ ਵਗ ਗਿਆ ਜੀ, ਕਿੱਥੇ
ਤੁਹਾਨੂੰ ਮੈਂ ਲੈ ਕੇ ਚੱਲਦਾ ਜੋ ਨਾਲ। ਇੱਥੋਂ ਛੇ ਛੇ ਗਿਆਰਾਂ ਗਿਆਰਾਂ ਇੱਕੀ ਇੱਕੀ ਕੁੜੀਆਂ ਦਾ ਸਮਾਨ ਜਾ ਰਿਹਾ। ਕਿਸੇ ਨੇ ਕੋਈ ਲਗਜ਼ਰੀ ਸੋਫਾ ਲੈਣਾ ਸਿੰਗਲ, ਉਹਦੇ ਕੋਲੇ ਪੁਰਾਣਾ ਕਟਾਉਣ ਨੂੰ ਹੈਗਾ ਤਾਂ ਪੁਰਾਣਾ ਕਟਾ ਦਿਓ, ਨਹੀਂ ਹੈਗਾ ਇੱਕ ਵਾਰੀ ਸਾਰਿਆਂ ਦੇ ਨਜ਼ਰ ਮਰਾ ਦਿਓ।
ਕਰਦੇ ਨਾ ਨਜ਼ਰ ਜੀ। ਬੱਲੇ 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 ਬੱਲੇ
ਦਰਸ਼ਕੋ, ਵੀਡੀਓ ਨੂੰ ਫਟਾਫਟ ਸ਼ੇਅਰ ਕਰ ਦਿਓ।
ਜੀ।
ਹਰੇਕ ਤੇ ਤੁਹਾਨੂੰ ਸਕ੍ਰੈਚ ਕਾਰਡ ਮਿਲੂਗਾ ਔਰ ਹਰੇਕ ਦੇ ਉੱਤੇ ਨਾਲ ਕੂਪਨ ਮਿਲੂਗਾ। ਆਜੋ ਉੱਥੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ।
ਲਿਆ ਮਿੱਤਰਾ ਕੈਮਰਾ ਜਾਂ ਪ੍ਰੂਫ ਦੇਖੀ। ਲੈ ਵੀ ਸੱਜਣੋ, ਉੱਥੇ ਪਹੁੰਚ ਗਏ ਜਮਾ, ਮੈਂ ਪ੍ਰੂਫ ਵੀ ਦੇਖ ਲਿਆ ਜਿੱਥੇ ਸਮਾਨ ਪਹੁੰਚਿਆ। ਬਾਬਾ ਜੀ ਇੱਥੇ ਸੰਗਤਾਂ ਦੇ ਮੰਨ ਲਓ ਲੋੜਵੰਦ ਧੀਆਂ ਦੇ ਵਿਆਹ ਹੋ ਰਹੇ ਨੇ, ਹਨਾ ਜੀ ਉਰੇ? ਹਾਂਜੀ ਹਾਂਜੀ। ਤੇ ਅੱਜ ਇਹ ਪਿੰਡ ਅਸਪਾਲ ਕਲਾਂ ਜੀ, ਹਾਂ, ਜ਼ਿਲ੍ਹਾ ਬਰਨਾਲੇ 'ਚ ਪੈਂਦਾ ਜੀ।
ਅਸਪਾਲ ਕਲਾਂ, ਜ਼ਿਲ੍ਹਾ ਬਰਨਾਲਾ, ਅਸਪਾਲ ਕਲਾਂ, ਸਮਾਧ ਬਾਬਾ ਸਿੱਧ ਕੋਟਦੁੰਨਾ ਤੇ ਸਮਾਧ ਬਾਬਾ ਸਿੱਧ ਅਸਪਾਲ ਕਲਾਂ।
ਜੀ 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 ਹਾਂਜੀ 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 ਭੇਜ ਦੇਣ।
ਅਸੀਂ ਬਹੁਤ ਕਰਮ ਵਾਲੇ ਹਾਂ ਜਿਹੜੇ ਬਾਬਾ ਜੀ ਦੇ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਿਆ।
ਹਾਂਜੀ,
ਅੱਗੇ ਤੋਂ ਇਹ ਸਾਡੇ ਸਿਰ ਤੇ ਆਸ਼ੀਰਵਾਦ ਰੱਖਣ ਤੇ ਅਸੀਂ ਇੱਥੇ ਆਉਂਦੇ ਜਾਂਦੇ ਰਹੀਏ, ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲੇ। ਬਾਬਾ ਜੀ ਦਿਓ ਆਸ਼ੀਰਵਾਦ
ਮੌਕਾ ਮਿਲੇ। ਹਾਂ ਜੀ,
ਧੰਨਵਾਦ ਜੀ ਆਇਆਂ ਨੂੰ।
ਜੀ। ਹੁਣ ਆਪਾਂ ਦੇਖੋ ਉੱਥੇ ਪਹੁੰਚ ਗਏ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਜੀ, ਬਾ ਧੀਆਂ ਭੈਣਾਂ ਦੇ ਹੁਣ ਈਜੀ ਲਾਈਫ ਦਾ ਬਾਬਾ ਜੀ ਨੇ ਸਪੈਸ਼ਲ ਬੋਰਡ ਲਵਾਇਆ।
ਹਾਂ, ਧੀਆਂ ਧੀਆਂ ਭੈਣਾਂ ਲੋੜਵੰਦ ਦਾ ਵਿਆਹ।
ਇਹ ਸਾਡੇ ਸਰਦਾਰ ਜੀ ਨੇ ਜਿਹੜੇ ਮਾਲਕ ਨੇ ਉੱਥੇ ਦੇ, ਇਹ ਉਹ ਵਿਆਹ ਹੋਈ ਜਾਂਦੇ ਨੇ, ਕਿਉਂਕਿ ਆਪਣਾ ਜਿਹੜਾ ਸਮਾਨ ਆ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਇਸ ਪੰਡਾਲ ਦੇ ਵਿੱਚ।
ਹਾਂ, ਆਹ ਧੀਆਂ ਭੈਣਾਂ ਦਾ ਵਿਆਹ ਹੋਈ ਜਾਂਦਾ ਜੀ ਇੱਧਰ ਸਮਾਧਾਂ ਤੇ। ਅੱਛਾ, ਜਿਹੜਾ ਉਰੇ ਪਹੁੰਚਿਆ
ਜੇ ਵਧੀਆ ਕੁਆਲਿਟੀ ਇੰਨਾ ਸਸਤਾ ਹੁੰਦਾ ਤਾਈਓ ਇੱਥੇ ਜਿਹੜੀ ਸੰਗਤ ਹੈ ਸਾਡੇ ਸਟੋਰਾਂ ਤੇ ਪਹੁੰਚਦੀ ਹੈ, ਕਿਉਂਕਿ ਰੇਟ ਹੀ ਇੰਨਾ ਸਸਤਾ ਔਰ ਕੁਆਲਿਟੀ ਯਾਦ ਰੱਖਦੇ, ਕਿਉਂਕਿ ਜੇ ਆਪਾਂ ਪੁੰਨ ਕਰਨਾ ਤਾਂ ਕੁਆਲਿਟੀ ਘੱਟੋ ਘੱਟ ਵਧੀਆ ਦਿਓ।
ਜੀ। ਹੂੰ, ਮਹਾਰਾਜ ਦੀ ਕਿਰਪਾ। ਹਾਂ
ਇਹ ਸਾਰੇ ਨਜ਼ਰ ਮਰਵਾ ਦਿਓ। ਇਸ ਕਰਕੇ ਦਰਸ਼ਕੋ ਜਿਹੜੇ ਵੀਡੀਓ ਦੇਖ ਰਹੇ ਹੋ, ਬਾਬਾ ਜੀ ਦੇ ਨਾਂ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਲਾਈਕ ਫੋਲੋ ਵੀ ਕਰ ਲਿਓ, ਕਿਉਂਕਿ ਹਰ ਚੀਜ਼ ਇਦਾਂ ਦੀ ਤੁਹਾਨੂੰ ਮਿਲਦੀ ਰਹੂਗੀ।
ਹੂੰ
ਕਿਸੇ ਦੇ ਧੀ ਭੈਣ ਦਾ ਵਿਆਹ ਹੈ, ਉਹ ਆ ਕੇ ਇੱਥੇ ਬਾਬਾ ਜੀ ਨੂੰ ਵੀ ਮਿਲ ਸਕਦਾ, ਗਰੀਬ ਹੈ, ਲੋੜਵੰਦ ਹੈ।
ਥੋੜਾ ਧਿਆਨ ਦਿਓ, ਆਪਾਂ ਧੀਆਂ ਬਾਰੇ ਕੋਈ ਗੱਲ ਸਾਂਝੀ ਕਰ ਲੈਂਦੇ ਹਾਂ
ਔਰ ਸਮਾਨ ਸਾਡੇ ਕਿਸੇ ਵੀ ਸਟੋਰ ਤੋਂ ਲਓਗੇ, ਹਰੇਕ ਧੀ ਭੈਣ ਨੂੰ ਇਸ ਕੰਬੋ ਦੇ ਨਾਲ ਗਿਆਰਾਂ ਹਜ਼ਾਰ ਰੁਪਇਆ ਸ਼ਗਨ ਦਿੱਤਾ ਜਾਊਗਾ।
ਕਿ ਧੀ ਹਰ ਘਰ ਦੇ ਵਿੱਚ ਲਾਜ਼ਮੀ ਹੈ
ਭੀਖੀ ਹੈਗਾ, ਸਰਹੰਦ ਹੈਗਾ, ਮੋਰਿੰਡਾ ਹੈਗਾ, ਭਵਾਨੀਗੜ੍ਹ ਹੈਗਾ।
ਲੈ ਵੀ ਮੈਂ ਸਟੋਰ ਦੀ ਇਹਦੀ ਖਾਸ ਕਰਕੇ ਵੀਡੀਓ ਤਾਂ ਹੀ ਪਾਈ ਆ ਵੀ ਇਹ ਸਟੋਰ ਦੇ ਧੀਆਂ ਭੈਣਾਂ ਨੂੰ ਮੁੱਖ ਰੱਖਿਆ ਗਿਆ ਆ।
ਤੇ ਧੀ ਦੀ ਕਦਰ ਵੀ ਉਹੀ ਕਰਦਾ ਹੈ ਜਿਹਦੇ ਘਰ ਦੇ ਵਿੱਚ ਧੀ ਹੋਵੇ।
ਸਾਹਮਣੇ ਤੁਹਾਡੇ ਪ੍ਰੂਫ ਵੀ ਆ, ਸਮਾਨ ਵੀ ਪਹੁੰਚਿਆ, ਪਰ ਕਮਾਈ ਕੁਛ ਨਹੀਂ ਕੀਤੀ ਜੀ,
ਛੋਟੀ ਜੀ ਗੱਲ ਸਾਂਝੀ ਕਰਦਾ ਹੈ,
ਕਮਾਈ ਨਹੀਂ ਚੋਂ ਕਰਨੀ ਕੋਈ ਨਾ ਨਾ
ਕਮਾਈ ਨਹੀਂ ਕਰਨੀ। ਪੰਜ ਦਸੰਬਰ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਬਣੀ ਹੋਈ ਆ
ਖੰਡ ਜਾਇਆ ਕਰਦੇ।
ਜੀ।
ਰਾਜੇ ਦੇ ਗਲ ਦੇ ਵਿੱਚੋਂ ਹੀਰਿਆਂ ਦੇ ਹਾਰ।
ਤੇ ਵੀਡੀਓ ਹੁਣ ਸ਼ੇਅਰ ਕਰ ਦਿਓ ਧੀਆਂ ਭੈਣਾਂ ਦੇ ਨਾਂ ਤੇ। ਧੰਨਵਾਦ ਜੀ ਬਹੁਤ।